ਆਪਾਂ ਸਾਰੇ ਜਾਣਦੇ ਹਾਂ ਕਿ ਮਾਂ ਪਿਓ ਆਪਣੇ ਬੱਚੇ ਦੇ ਲਈ ਬਹੁਤ ਕੁਝ ਕਰਦਾ ਹੈ, ਬਹੁਤ ਹੀ ਉਹ ਮਿਹਨਤ ਕਰਦਾ ਹੈ ਤੇ ਉਸ ਦੀਆਂ ਜੋ ਖੁਆਇਸ਼ਾਂ ਨੇ ਇਹ ਪੂਰੀਆਂ ਕਰਦਾ ਹੈ। ਬੱਚੇ ਵੀ ਆਪਣੇ ਮਾਂ-ਬਾਪ ਦਾ ਕਹਿਣਾ ਮੰਨਦੇ ਨੇ, ਪਰ ਜਦੋਂ ਇੱਕ ਉਮਰ ਆ ਜਾਂਦੀ ਹੈ, ਜਦੋਂ ਇਹ ਜਵਾਨੀ ਦੇ ਪੜਾਅ ਤੇ ਪਹੁੰਚ ਜਾਂਦੇ ਨੇ, ਤਾਂ ਫਿਰ ਬੱਚਿਆਂ ਨੂੰ ਆਪਣੇ ਮਾਂ-ਬਾਪ ਦਾ ਰੋਕਣਾ ਟੋਕਣਾ ਬੁਰਾ ਲੱਗਣ ਲੱਗ ਜਾਂਦਾ। ਉਹਨਾਂ ਨੂੰ ਇਹ ਲੱਗਦਾ ਆ ਕਿ ਅਸੀਂ ਸਹੀ ਹਾਂ, ਸਾਡੇ ਮਾਂ-ਪਿਓ ਗਲਤ ਨੇ। ਪਰ ਅੱਗੇ ਸਮਾਂ ਪਾ ਕੇ ਉਹਨਾਂ ਨੂੰ ਇਹ ਚੀਜ਼ਾਂ ਸਮਝ ਆਉਂਦੀਆਂ ਨੇ। ਅੱਜ ਦੀ ਜਿਹੜੀ ਮੈਂ ਸੱਚੀ ਕਹਾਣੀ ਸੁਣਾਉਣ ਜਾ ਰਿਹਾ, ਉਸ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਹੈ। ਇੱਕ ਲੜਕੀ ਹੈ, ਉਸ ਨੂੰ ਆਪਣੇ ਮਾਂ-ਪਿਓ ਦਾ ਰੋਕਣਾ ਟੋਕਣਾ ਬਹੁਤ ਹੀ ਬੁਰਾ ਲੱਗਣ ਲੱਗ ਜਾਂਦਾ ਹੈ ਤੇ ਫਿਰ ਉਹ ਇੱਕ ਐਸਾ ਕਦਮ ਚੱਕਦੀ ਹੈ ਕਿ ਉਹ ਆਪਣਾ ਪਰਿਵਾਰ ਤਬਾਹ ਕਰਕੇ ਰੱਖ ਦਿੰਦੀ ਹੈ ਤੇ ਆਪਣੀ ਜ਼ਿੰਦਗੀ ਵੀ ਉਹ ਆਪਣੇ ਹੱਥੀਂ ਹੀ ਉਜਾੜ ਲੈਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਸੱਚੀਆਂ ਤੇ ਨਵੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਅੱਜ ਜਿਹੜੀ ਮੈਂ ਸੱਚੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਹਾਂ, ਇਹ ਅਬੋਹਰ ਦੇ ਵਿੱਚ ਰਾਜਸਥਾਨ ਪੰਜਾਬ ਬਾਰਡਰ ਦੇ ਉੱਤੇ ਪੈਂਦੇ ਪਿੰਡ ਸੁਖਚੈਨ ਦੀ ਹੈ। ਇੱਥੇ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਮੁਖੀ ਦਾ ਨਾਂ ਹੈ ਸਤਪਾਲ ਤੇ ਇਸ ਦੇ ਘਰ ਦੇ ਵਿੱਚ ਇਸ ਦੀ ਇੱਕ ਬੇਟੀ ਹੈ ਸੁਮਿਸਟਾ, ਇਸ ਦੀ ਪਤਨੀ ਮਾਇਆ ਤੇ ਇਸ ਤੋਂ ਇਲਾਵਾ ਉਸ ਦੇ ਦੋ ਬੇਟੇ ਸੀ, ਗਿਆਨਚੰਦ ਤੇ ਸੰਦੀਪ। ਤੇ ਜੋ ਪਰਿਵਾਰ ਦੇ ਵਿੱਚ ਇਹ ਬੇਟੀ ਸੁਮਿਸਟਾ ਸੀ, ਇਸ ਨੂੰ ਬੜੇ ਪਿਆਰ ਨਾਲ ਤੇ ਲਾਡਾਂ ਦੇ ਨਾਲ ਪਾਲਿਆ ਗਿਆ ਸੀ, ਇਸ ਨੂੰ ਪੜ੍ਹਾਇਆ ਗਿਆ। ਇਸ ਦੀ ਪੜ੍ਹਾਈ ਪੂਰੀ ਹੁੰਦੀ ਹੈ ਤਾਂ ਇਹ ਘਰ ਦੇ ਵਿੱਚ ਆਪਣੀ ਮਾਂ ਦੇ ਨਾਲ ਹੀ ਘਰ ਦੇ ਵਿੱਚ ਕੰਮ ਵਿੱਚ ਹੱਥ ਵਟਾਉਂਦੀ ਹੈ। ਤਾਂ ਫਿਰ ਜਿਵੇਂ ਆਮ ਕੁੜੀਆਂ ਹੁੰਦੀਆਂ ਨੇ, ਆਪਣੀਆਂ ਸਹੇਲੀਆਂ ਦੇ ਨਾਲ ਖੇਡਦੀਆਂ ਨੇ ਜਾਂ ਮਿਲਦੀਆਂ ਨੇ, ਮਿਲ ਕੇ ਗੱਲਾਂ ਕਰਦੀਆਂ ਨੇ, ਇਸ ਦਾ ਵੀ ਐਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਆ। ਹੁਣ ਜਦੋਂ ਸਮਿਸ਼ਟਾ ਦੀ ਉਮਰ 20 ਸਾਲ ਹੋ ਜਾਂਦੀ ਹੈ, ਤਾਂ ਫਿਰ ਜਦੋਂ ਇਹ ਸੋਚਦੀ ਹੈ ਤਾਂ ਇਸ ਦੇ ਮਨ ਦੇ ਵਿੱਚ ਵੀ ਇਸ ਦੇ ਆਪਣੇ ਵਿਆਹ ਨੂੰ ਲੈ ਕੇ ਹੀ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹ ਵੀ ਸੋਚਦੀ ਹੈ ਕਿ ਹਾਂ, ਇਸ ਦਾ ਵੀ ਕਦੇ ਵਿਆਹ ਹੋਵੇਗਾ। ਇਹ ਵੀ ਆਪਣੇ ਸੁਪਨਿਆਂ ਦੇ ਰਾਜਕੁਮਾਰ ਬਾਰੇ ਸੋਚਦੀ ਹੈ। ਇਹਨਾਂ ਦੇ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਮੁੰਡੇ ਸੀ ਜਿਨ੍ਹਾਂ ਦੀ ਨਿਗਾਹ ਜੋ ਸਮਿਸ਼ਟਾ ਦੇ ਉੱਤੇ ਸੀ। ਇਹ ਦੇਖਣ ਦੇ ਵਿੱਚ ਖੂਬਸੂਰਤ ਸੀ, ਪਰ ਸੁਮਿਸ਼ਟਾ ਦੀ ਇਸ ਤਰ੍ਹਾਂ ਦੀ ਕੋਈ ਵੀ ਪਲਾਨਿੰਗ ਨਹੀਂ ਸੀ। ਇਸ ਦੀ ਨਿਗਾਹ ਕਿਸੇ ਵੀ ਲੜਕੇ ਦੇ ਉੱਤੇ ਨਹੀਂ ਪਈ ਸੀ। ਇਸ ਨੂੰ ਕੋਈ ਵੀ ਇਸ ਤਰ੍ਹਾਂ ਦਾ ਪਸੰਦ ਨਹੀਂ ਆਇਆ ਸੀ। ਤਾਂ ਹੁਣ ਕੀ ਹੁੰਦਾ ਹੈ ਕਿ ਇਹ ਆਪਣੀਆਂ ਸਹੇਲੀਆਂ ਦੇ ਨਾਲ ਖੇਡਦੀ ਹੈ। ਤਾਂ ਹੁਣ ਉੱਥੇ ਆ ਜਾਂਦਾ ਹੈ ਦੁਸਹਿਰੇ ਦਾ ਤਿਉਹਾਰ। ਤਾਂ ਇਸ ਦੀਆਂ ਸਹੇਲੀਆਂ ਕਹਿੰਦੀਆਂ ਨੇ ਕਿ ਆਪਾਂ ਦੁਸਹਿਰੇ ਦਾ ਮੇਲਾ ਦੇਖਣ ਚੱਲਦੇ ਹਾਂ, ਕਿਉਂਕਿ ਉੱਥੇ ਜੋ ਦੁਸਹਿਰਾ ਆ ਉਹ ਬਹੁਤ ਹੀ ਵਧੀਆ ਮੇਲਾ ਭਰਦਾ, ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਸੀ। ਤਾਂ ਫਿਰ ਇਹ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਪਹਿਲਾਂ ਘਰੇ ਪੁੱਛਾਂਗੀ ਤੇ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੀ। ਇਹ ਆਪਣੇ ਘਰ ਪਹੁੰਚਦੀ ਹੈ ਤੇ ਆਪਣੀ ਮਾਂ ਦੇ ਨਾਲ ਗੱਲ ਕਰਦੀ ਹੈ। ਚਲੋ ਘਰ ਦੇ ਵੀ ਇਸ ਨੂੰ ਕੁਝ ਨਹੀਂ ਕਹਿੰਦੇ, ਉਹ ਵੀ ਜਾਣ ਦੀ ਇਜਾਜ਼ਤ ਦੇ ਦਿੰਦੇ ਨੇ। ਤਾਂ ਹੁਣ ਦਿਨ ਆ ਜਾਂਦਾ ਹੈ ਦੁਸਹਿਰੇ ਦਾ। ਦੁਸਹਿਰੇ ਵਾਲੇ ਦਿਨ ਇਹ ਆਪਣੀਆਂ ਸਹੇਲੀਆਂ ਦੇ ਨਾਲ ਉੱਥੋਂ ਮੇਲਾ ਦੇਖਣ ਦੇ ਲਈ ਤੁਰ ਪੈਂਦੀ ਹੈ। ਤਾਂ ਇਹ ਬੱਸ ਦੇ ਵਿੱਚ ਉੱਥੇ ਜਾਂਦੀਆਂ ਨੇ।
ਇਹ ਮੇਲੇ ਦੇ ਵਿੱਚ ਪਹੁੰਚ ਜਾਂਦੇ ਨੇ। ਉੱਥੇ ਕਾਫੀ ਭੀੜ ਹੁੰਦੀ ਹੈ। ਤਾਂ ਹੁਣ ਜ਼ਿਆਦਾ ਭੀੜ ਹੋਣ ਕਰਕੇ ਜੋ ਸਮਿਸ਼ਟਾ ਸੀ, ਇਹ ਆਪਣੀਆਂ ਸਹੇਲੀਆਂ ਦੇ ਨਾਲੋਂ ਅਲੱਗ ਹੋ ਜਾਂਦੀ ਹੈ, ਮਤਲਬ ਕਿ ਗੁੰਮ ਹੋ ਜਾਂਦੀ ਹੈ। ਤਾਂ ਜਦੋਂ ਇਸ ਨੂੰ ਆਪਣੀਆਂ ਸਹੇਲੀਆਂ ਨਹੀਂ ਮਿਲਦੀਆਂ, ਤਾਂ ਫਿਰ ਇਹ ਕਾਫੀ ਸਮੇਂ ਬਾਅਦ ਉੱਥੋਂ ਆਪਣੇ ਘਰ ਆਉਣ ਦੇ ਲਈ ਬੱਸ ਦੀ ਉਡੀਕ ਕਰਦੀ ਹੈ। ਹੁਣ ਉੱਥੇ ਮੇਲਾ ਹੋਣ ਕਰਕੇ ਕਾਫੀ ਭੀੜ ਸੀ ਤੇ ਬੱਸਾਂ ਵੀ ਕਾਫੀ ਭਰੀਆਂ ਜਾ ਰਹੀਆਂ ਸੀ। ਤਾਂ ਹੁਣ ਇਹ ਇੱਕ ਬੱਸ ਦੇ ਵਿੱਚ ਬੈਠ ਜਾਂਦੀ ਹੈ ਆਪਣੇ ਘਰ ਆਉਣ ਦੇ ਲਈ। ਬੱਸ ਜਦੋਂ ਇਹ ਬੈਠ ਜਾਂਦੀ ਹੈ, ਤਾਂ ਇਹ ਦੇਖਦੀ ਹੈ ਕਿ ਬੱਸ ਦੇ ਵਿੱਚ ਕਾਫੀ ਰਸ਼ ਹੁੰਦਾ ਹੈ। ਉੱਥੇ ਕਾਫੀ ਮੁੰਡੇ ਵੀ ਮੌਜੂਦ ਹੁੰਦੇ ਨੇ ਜੋ ਕਾਫੀ ਹੁੱਲੜਬਾਜ਼ੀ ਕਰ ਰਹੇ ਹੁੰਦੇ ਨੇ ਤੇ ਛੇੜਖਾਨੀਆਂ ਕਰ ਰਹੇ ਹੁੰਦੇ ਨੇ। ਤਾਂ ਇਹ ਦੇਖਦੀ ਹੈ ਕਿ ਬੱਸ ਦੇ ਵਿੱਚ ਇੱਕ ਇਹਨੂੰ ਮੁੰਡਾ ਮਿਲਦਾ ਹੈ ਜਿਹਦਾ ਨਾਮ ਹੁੰਦਾ ਹੈ ਸੁਧੀਰ। ਸੁਧੀਰ ਜੋ ਸੀ, ਇਹ ਪਸ਼ੂਆਂ ਦੀ ਚੰਮ ਲਾਹੁਣ ਦਾ ਕੰਮ ਕਰਦਾ ਸੀ ਤੇ ਸੁਧੀਰ ਇਹਨਾਂ ਦੇ ਗੁਆਂਢ ਦੇ ਵਿੱਚ ਹੀ ਰਹਿੰਦਾ ਸੀ। ਤਾਂ ਫਿਰ ਜਦੋਂ ਇਹ ਉਸ ਨੂੰ ਦੇਖਦੀ ਹੈ, ਤਾਂ ਫਿਰ ਇਹ ਉਹਦੇ ਨਾਲ ਥੋੜ੍ਹੀ ਗੱਲਬਾਤ ਕਰਦੀ ਹੈ ਤੇ ਉਸ ਨੂੰ ਇਹ ਕਹਿੰਦੀ ਹੈ ਕਿ ਮੇਰੀਆਂ ਸਹੇਲੀਆਂ ਮੇਰੇ ਨਾਲੋਂ ਗੁੰਮ ਹੋ ਗਈਆਂ ਨੇ ਤੇ ਮੈਨੂੰ ਬਹੁਤ ਹੀ ਡਰ ਲੱਗ ਰਿਹਾ ਹੈ, ਬੱਸ ਦੇ ਵਿੱਚ ਬਹੁਤ ਭੀੜ ਹੈ। ਤਾਂ ਫਿਰ ਸੁਧੀਰ ਕੀ ਕਰਦਾ ਹੈ, ਉੱਥੇ ਕਿ ਇਹਨੂੰ ਪ੍ਰੋਟੈਕਸ਼ਨ ਦਿੰਦਾ ਹੈ, ਉਹ ਇਹਨੂੰ ਕਵਰ ਕਰ ਲੈਂਦਾ ਹੈ, ਇਸ ਦੇ ਅੱਗੇ ਖੜ੍ਹ ਜਾਂਦਾ ਹੈ। ਤੇ ਜਦੋਂ ਐਦਾਂ ਕਰਦਾ ਹੈ, ਤਾਂ ਫਿਰ ਜੋ ਸਮਿਸ਼ਟਾ ਸੀ, ਉਸ ਦੇ ਮਨ ਦੇ ਵਿੱਚ ਵੀ ਸੁਧੀਰ ਦੇ ਵੱਲ ਖਿੱਚ ਹੋ ਜਾਂਦੀ ਹੈ। ਇਹ ਉਸ ਨੂੰ ਕਹਿੰਦੀ ਤਾਂ ਕੁਝ ਨਹੀਂ, ਤਾਂ ਸੁਧੀਰ ਇਹਨੂੰ ਕਹਿੰਦਾ ਹੈ ਕਿ ਤੂੰ ਟੈਨਸ਼ਨ ਨਾ ਲੈ, ਜੇਕਰ ਤੂੰ ਘਰ ਜਾਣਾ ਆ ਤਾਂ ਮੈਂ ਤੈਨੂੰ ਘਰ ਛੱਡ ਦੇਵਾਂਗਾ। ਤਾਂ ਹੁਣ ਇਸ ਤਰ੍ਹਾਂ ਕਰਦੇ ਹੋਏ ਬੱਸ ਪਿੰਡ ਪਹੁੰਚ ਜਾਂਦੀ ਹੈ। ਹੁਣ ਜਦੋਂ ਪਿੰਡ ਇਹ ਦੋਨੋਂ ਉਤਰਦੇ ਨੇ, ਤਾਂ ਉੱਥੇ ਕਾਫੀ ਹਨੇਰਾ ਹੁੰਦਾ ਹੈ ਤੇ ਜਦੋਂ ਇਹ ਘਰ ਵੱਲ ਨੂੰ ਜਾ ਰਹੇ ਹੁੰਦੇ ਨੇ, ਤਾਂ ਰਸਤੇ ਦੇ ਵਿੱਚ ਹੀ ਜੋ ਸੁਧੀਰ ਸੀ, ਇਸ ਨੂੰ ਆਪਣੇ ਦਿਲ ਦੀ ਗੱਲ ਕਹਿ ਦਿੰਦਾ ਆ। ਉਹ ਉਸ ਨੂੰ ਕਹਿੰਦਾ ਹੈ ਕਿ ਮੈਂ ਉਸ ਨੂੰ ਬਹੁਤ ਪਸੰਦ ਕਰਦਾ ਹਾਂ। ਤਾਂ ਉੱਥੇ ਜੋ ਸਮਿਸ਼ਟਾ ਸੀ, ਉੱਥੇ ਬੋਲਦੀ ਤਾਂ ਕੁਝ ਨਹੀਂ ਤੇ ਅੱਗੇ ਨਾ ਮਿਲਣ ਦਾ ਵਾਅਦਾ ਕਰਕੇ ਇਹ ਉੱਥੋਂ ਚਲੀ ਜਾਂਦੀ ਹੈ। ਪਰ ਜੋ ਸਮਿਸ਼ਟਾ ਸੀ, ਉਹ ਵੀ ਕਿਤੇ ਨਾ ਕਿਤੇ ਜੋ ਸੁਧੀਰ ਸੀ ਉਸ ਨੂੰ ਪਸੰਦ ਕਰਨ ਲੱਗੀ ਸੀ ਤੇ ਇਹ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ। ਤਾਂ ਹੁਣ ਇਹ ਇਹਨਾਂ ਦੀ ਅੱਗੇ ਆਪਸ ਦੇ ਵਿੱਚ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਫਿਰ ਇਹ ਕੀ ਕਰਦੇ ਨੇ ਕਿ ਇਹਨਾਂ ਦੇ ਪਿੰਡ ਦੇ ਬਾਹਰ ਮੱਕੀ ਦੇ ਖੇਤ ਹੁੰਦੇ ਨੇ ਜਿਨ੍ਹਾਂ ਦੀ ਉਚਾਈ ਕਾਫੀ ਹੁੰਦੀ ਹੈ। ਤਾਂ ਫਿਰ ਇਹ ਪਲਾਨ ਬਣਾ ਕੇ ਇੱਕ ਦੂਜੇ ਨਾਲ ਕੰਟੈਕਟ ਕਰਕੇ ਇਹ ਉੱਥੇ ਮਿਲਣਾ ਸ਼ੁਰੂ ਕਰ ਦਿੰਦੇ ਨੇ ਤੇ ਇਹ ਅੱਗੇ ਖੇਤਾਂ ਦੇ ਵਿੱਚ ਹੀ ਆਪਣਾ ਪਿਆਰ ਕਰਦੇ ਤੇ ਉੱਥੇ ਇਹ ਆਪਣੇ ਸੰਬੰਧ ਵੀ ਬਣਾਉਂਦੇ। ਹੁਣ ਜੋ ਸਮਿਸ਼ਟਾ ਸੀ, ਇਹ ਖੁਸ਼ ਰਹਿਣ ਲੱਗਦੀ ਹੈ। ਇਹ ਸੁਧੀਰ ਨੂੰ ਪਾ ਕੇ ਕਾਫੀ ਖੁਸ਼ ਸੀ। ਇਸ ਦੇ ਚਿਹਰੇ ਤੋਂ ਸਾਫ਼ ਝਲਕਦਾ ਸੀ ਕਿ ਇਹ ਹੁਣ ਬਹੁਤ ਹੀ ਜ਼ਿਆਦਾ ਪਹਿਲਾਂ ਨਾਲੋਂ ਖੁਸ਼ ਰਹਿੰਦੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਜੋ ਇਸ਼ਕ ਹੈ, ਇਹ ਕਦੇ ਵੀ ਬਹੁਤਾ ਦੇਰ ਛੁਪਿਆ ਨਹੀਂ ਰਹਿੰਦਾ। ਤਾਂ ਜੋ ਇਸ ਦੀ ਮਾਂ ਹੁੰਦੀ ਆ, ਉਸ ਨੂੰ ਇਹਦੇ ਉੱਤੇ ਸ਼ੱਕ ਹੋ ਜਾਂਦਾ ਆ, ਪਰ ਉਹ ਇਸ ਨੂੰ ਕੁਝ ਨਹੀਂ ਪੁੱਛਦੀ, ਕਿਉਂਕਿ ਉਹ ਸੋਚਦੀ ਹੈ ਕਿ ਜੇ ਅਗਰ ਇਸ ਨੂੰ ਮੈਂ ਪੁੱਛਿਆ ਤਾਂ ਇਹ ਕੋਈ ਨਾ ਕੋਈ ਤਰ੍ਹਾਂ ਦਾ ਬਹਾਨਾ ਲਾ ਦੇਗੀ ਤੇ ਮੇਰੇ ਤੋਂ ਬਚ ਕੇ ਨਿਕਲ ਜਾਵੇਗੀ ਤੇ ਫਿਰ ਇਹ ਅੱਗੇ ਤੋਂ ਚੁਕੰਨੀ ਵੀ ਰਹੇਗੀ, ਕਿਉਂਕਿ ਉਹ ਸੋਚਦੀ ਸੀ ਕਿ ਇਸ ਦਾ ਹੁਣ ਸਹੇਲੀਆਂ ਦੇ ਨਾਲ ਬਾਹਰ ਆਉਣਾ ਜਾਣਾ ਜ਼ਿਆਦਾ ਹੋ ਗਿਆ ਆ।
ਤਾਂ ਹੁਣ ਉਹ ਸੋਚਦੀ ਹੈ ਕਿ ਹੁਣ ਇਹ ਜਵਾਨ ਹੋ ਚੁੱਕੀ ਹੈ। ਤਾਂ ਫਿਰ ਜਦੋਂ ਸ਼ਾਮ ਨੂੰ ਉਸਦਾ ਪਤੀ ਘਰ ਆਉਂਦਾ ਆ ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਬਿਲਕੁਲ ਵੀ ਫਿਕਰ ਨਹੀਂ, ਆਪਣੀ ਧੀ ਜਵਾਨ ਹੋ ਚੁੱਕੀ ਹੈ, ਇਸ ਦਾ ਆਪਾਂ ਨੂੰ ਵਿਆਹ ਕਰ ਦੇਣਾ ਚਾਹੀਦਾ ਹੈ। ਤਾਂ ਹੁਣ ਸਤਪਾਲ ਵੀ ਸੋਚਦਾ ਹੈ ਕਿ ਹਾਂ ਠੀਕ ਹੈ। ਤਾਂ ਹੁਣ ਉਹ ਆਪਣੀ ਪਤਨੀ ਦੇ ਕਹਿਣ ਤੇ ਆਪਣੇ ਹੋਰ ਰਿਸ਼ਤੇਦਾਰਾਂ ਤੇ ਆਂਢ ਗੁਆਂਢ ਦੇ ਵਿੱਚ ਆਲੇ ਦੁਆਲੇ ਲੋਕਾਂ ਨੂੰ ਆਪਣੀ ਕੁੜੀ ਦੇ ਰਿਸ਼ਤੇ ਦੇ ਲਈ ਕਹਿ ਦਿੰਦਾ ਆ। ਤੇ ਹੁਣ ਇਹ ਗੱਲ ਜੋ ਸੀ ਇਹ ਸੁਮਿਸ਼ਟਾ ਨੂੰ ਵੀ ਪਤਾ ਲੱਗ ਜਾਂਦੀ ਹੈ ਤੇ ਉਹ ਸੁਧੀਰ ਨਾਲ ਗੱਲ ਕਰਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਜਲਦੀ ਤੋਂ ਜਲਦੀ ਕੁਝ ਕਰ, ਨਹੀਂ ਤਾਂ ਘਰ ਦੇ ਮੇਰਾ ਵਿਆਹ ਕਿਤੇ ਹੋਰ ਕਰ ਦੇਣਗੇ। ਪਰ ਇਸ ਤੋਂ ਪਹਿਲਾਂ ਸੁਧੀਰ ਕੁਝ ਕਰ ਪਾਉਂਦਾ ਤਾਂ ਕੀ ਹੁੰਦਾ ਹੈ ਕਿ ਸੁਧੀਰ ਤੇ ਜੋ ਸੁਮਿਸ਼ਟਾ ਸੀ ਇਹ ਖੇਤਾਂ ਦੇ ਵਿੱਚ ਹੁੰਦੇ ਨੇ ਤੇ ਇਹ ਇਸ ਦੀ ਮਾਤਾ ਜੋ ਮਾਇਆ ਸੀ, ਸੁਮਿਸ਼ਟਾ ਦੀ ਮਾਤਾ, ਇਹਨਾਂ ਨੂੰ ਰੰਗੇ ਹੱਥੀਂ ਉੱਥੇ ਫੜ ਲੈਂਦੀ ਹੈ। ਤਾਂ ਉੱਥੇ ਉਹ ਸੁਧੀਰ ਨੂੰ ਬਹੁਤ ਹੀ ਗਾਲੀ ਗਲੋਚ ਕਰਦੀ ਹੈ ਤੇ ਉਹ ਉਹਨੂੰ ਉੱਥੋਂ ਭਜਾ ਦਿੰਦੀ ਹੈ ਤੇ ਸੁਮਿਸ਼ਟਾ ਨੂੰ ਉਹ ਘਰ ਲਿਆਉਂਦੀ ਹੈ ਤੇ ਉਸ ਦੇ ਨਾਲ ਉਹ ਮਾਰ ਕੁੱਟ ਵੀ ਕਰਦੀ ਹੈ। ਸੁਮਿਸ਼ਟਾ ਹੁਣ ਆਪਣੀ ਮਾਤਾ ਨੂੰ ਕਹਿੰਦੀ ਹੈ ਕਿ ਜੇਕਰ ਉਹ ਵਿਆਹ ਕਰਵਾਏਗੀ ਤਾਂ ਉਹ ਸੁਧੀਰ ਦੇ ਨਾਲ ਹੀ ਕਰਵਾਏਗੀ, ਉਹ ਹੋਰ ਕਿਸੇ ਦੇ ਨਾਲ ਵੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਤਾਂ ਹੁਣ ਉਸਦੀ ਮਾਤਾ ਕਹਿੰਦੀ ਹੈ ਕਿ ਤੂੰ ਪਾਗਲ ਹੋ ਗਈ ਹੈ, ਇਸ ਬਿਰਾਦਰੀ ਦੇ ਹੱਥੋਂ ਤਾਂ ਅਸੀਂ ਪਾਣੀ ਲੈ ਕੇ ਵੀ ਨਹੀਂ ਪੀਂਦੇ ਤੇ ਤੂੰ ਇਸ ਦੇ ਨਾਲ ਵਿਆਹ ਕਰਾਉਣ ਦੀ ਗੱਲ ਕਰ ਰਹੀ ਹੈ, ਇਸ ਦੇ ਨਾਲ ਤੇਰਾ ਵਿਆਹ ਕਦੇ ਵੀ ਨਹੀਂ ਹੋਵੇਗਾ। ਤੇ ਹੁਣ ਜੋ ਸੁਮਿਸ਼ਟਾ ਸੀ ਇਹ ਆਪਣੀ ਜਿੱਦ ਦੇ ਉੱਤੇ ਅੜੀ ਰਹਿੰਦੀ ਹੈ। ਉਧਰ ਜੋ ਇਸ ਦਾ ਪਿਤਾ ਸੀ ਉਹ ਰਿਸ਼ਤੇ ਲੱਭਦਾ ਰਹਿੰਦਾ ਆ। ਤਾਂ ਹੁਣ ਕਈ ਰਿਸ਼ਤੇ ਇਹਨਾਂ ਦੇ ਘਰ ਆਉਂਦੇ ਵੀ ਨੇ। ਜੋ ਵੀ ਰਿਸ਼ਤਾ ਲੈ ਕੇ ਇਹਨਾਂ ਦੇ ਘਰ ਆਉਂਦਾ ਸੀ ਤਾਂ ਜੋ ਸੁਮਿਸ਼ਟਾ ਸੀ ਉਹ ਉਹਨਾਂ ਨੂੰ ਆਪਣੀ ਲਵ ਸਟੋਰੀ ਸੁਣਾ ਦਿੰਦੀ ਸੀ ਤੇ ਇਹ ਸੁਣ ਕੇ ਉਹ ਅਗਲਾ ਉੱਥੋਂ ਘਰੋਂ ਚਲਿਆ ਜਾਂਦਾ ਸੀ ਤੇ ਕੋਈ ਵੀ ਲੜਕਾ ਇਸ ਦੇ ਨਾਲ ਵਿਆਹ ਕਰਾਉਣ ਦੇ ਲਈ ਤਿਆਰ ਨਹੀਂ ਹੁੰਦਾ ਸੀ। ਹੁਣ ਸੁਮਿਸ਼ਟਾ ਤੇ ਸੁਧੀਰ ਦੇ ਪਿਆਰ ਦੀ ਖਬਰ ਜੋ ਸੀ ਸਾਰੇ ਪਿੰਡ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਜਾਂਦੀ ਹੈ ਤੇ ਉਹ ਸੁਧੀਰ ਨੂੰ ਦੱਸਦੀ ਹੈ ਕਿ ਸਾਰੇ ਪਿੰਡ ਦੇ ਵਿੱਚ ਪਤਾ ਲੱਗ ਗਿਆ, ਮੇਰੀ ਬਦਨਾਮੀ ਹੋ ਰਹੀ ਹੈ। ਤਾਂ ਹੁਣ ਸੁਧੀਰ ਉਸ ਨੂੰ ਕਹਿੰਦਾ ਹੈ ਕਿ ਇਹ ਆਪਣੇ ਲਈ ਵਧੀਆ ਹੈ, ਜਿੰਨੀ ਤੇਰੀ ਬਦਨਾਮੀ ਹੋਵੇਗੀ ਇਹ ਆਪਣੇ ਲਈ ਚੰਗਾ ਹੈ, ਸਗੋਂ ਆਪਣੇ ਨਾਲ ਕੋਈ ਵੀ ਰਿਸ਼ਤਾ ਕਰਨ ਲਈ ਤਿਆਰ ਨਹੀਂ ਹੋਵੇਗਾ, ਮਤਲਬ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਕਰੇਗਾ। ਤਾਂ ਫਿਰ ਆਖੀਰ ਦੇ ਵਿੱਚ ਜਾ ਕੇ ਤੇਰੇ ਘਰਦਿਆਂ ਨੂੰ ਮੇਰੇ ਨਾਲ ਹੀ ਤੇਰਾ ਵਿਆਹ ਕਰਨਾ ਪਵੇਗਾ। ਸੁਮਿਸ਼ਟਾ ਦੇ ਪਿਤਾ ਸਤਪਾਲ ਇਸ ਦੇ ਲਈ ਇੱਕ ਹੋਰ ਰਿਸ਼ਤਾ ਲੈ ਕੇ ਆਉਂਦੇ ਨੇ, ਜਿਸ ਵਿੱਚ ਲੜਕੇ ਦਾ ਨਾਮ ਹੁੰਦਾ ਹੈ ਗਗਨ। ਤੇ ਹੁਣ ਉਹਨਾਂ ਦੇ ਘਰਦਿਆਂ ਨਾਲ ਜਦੋਂ ਗੱਲ ਹੁੰਦੀ ਹੈ, ਉੱਥੇ ਸੁਮਿਸ਼ਟਾ ਦੇ ਪਿਤਾ ਨੇ ਪਹਿਲਾਂ ਹੀ ਉਹਨਾਂ ਨੂੰ ਦੱਸ ਦਿੱਤਾ ਹੁੰਦਾ ਆ ਕਿ ਸਾਡੇ ਪਿੰਡ ਦਾ ਹੀ ਇੱਕ ਲੜਕਾ ਹੈ ਜਿਸ ਨੇ ਸਾਡੀ ਭੋਲੀ ਭਾਲੀ ਲੜਕੀ ਨੂੰ ਵਰਗਲਾ ਲਿਆ ਹੈ ਤੇ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਲਿਆ ਹੈ। ਉਹ ਇਹ ਸਭ ਸੁਣ ਕੇ ਵੀ ਇਸ ਦੇ ਨਾਲ ਵਿਆਹ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਤੇ ਫਿਰ ਉਹ ਕਹਿੰਦੇ ਨੇ ਕਿ ਅਸੀਂ ਆਪਣੇ ਲੜਕੇ ਨੂੰ ਇਸ ਦੀ ਫੋਟੋ ਦਿਖਾਵਾਂਗੇ, ਜੇਕਰ ਉਸ ਨੂੰ ਲੜਕੀ ਪਸੰਦ ਆ ਜਾਂਦੀ ਹੈ ਤਾਂ ਫਿਰ ਅਸੀਂ ਵਿਆਹ ਕਰ ਦੇਵਾਂਗੇ। ਤੇ ਫਿਰ ਉਧਰ ਜਦੋਂ ਲੜਕਾ ਹੁੰਦਾ ਜਿਹੜਾ ਵਿਆਹ ਵਾਲਾ, ਉਹਨੂੰ ਵੀ ਸੁਮਿਸ਼ਟਾ ਪਸੰਦ ਆ ਜਾਂਦੀ ਹੈ ਤੇ ਉਹ ਵਿਆਹ ਦੇ ਲਈ ਤਿਆਰ ਹੋ ਜਾਂਦਾ ਹੈ। ਹੁਣ ਸੁਮਿਸ਼ਟਾ ਤੇ ਉਸ ਲੜਕੇ ਗਗਨ ਦਾ ਵਿਆਹ ਤੈਅ ਕਰ ਦਿੱਤਾ ਜਾਂਦਾ ਹੈ ਤੇ ਉਧਰ ਜੋ ਲੜਕੇ ਵਾਲੇ ਸੀ ਉਹ ਵੀ ਆਪਣੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਲੱਗ ਜਾਂਦੇ ਨੇ ਤੇ ਇੱਧਰ ਲੜਕੀ ਵਾਲੇ ਵੀ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਹੁੰਦੇ ਨੇ। ਹੁਣ ਦਿਨ ਆ ਜਾਂਦਾ ਹੈ 8 ਅਗਸਤ 2012 ਦਾ। ਤਾਂ ਇਸ ਦਿਨ ਕੀ ਹੁੰਦਾ ਹੈ ਕਿ ਸਵੇਰੇ ਸਮੇਂ ਜੋ ਮਾਇਆ ਸੀ, ਜੋ ਲੜਕੀ ਦੀ ਮਾਤਾ ਸੀ, ਉਸ ਦਾ ਕੋਈ ਗਲਾ ਕੱਟ ਕੇ ਕਤਲ ਕਰ ਦਿੰਦਾ ਆ। ਤਾਂ ਸਾਰੇ ਉੱਥੇ ਹੈਰਾਨ ਹੋ ਜਾਂਦੇ ਨੇ, ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ।
ਤੇ ਫਿਰ ਜੋ ਇਸ ਦੇ ਪਿਤਾ ਸੀ, ਉਹ ਉੱਥੋਂ ਦੇ ਨਜ਼ਦੀਕੀ ਥਾਣੇ ਦੇ ਵਿੱਚ ਜਾਂਦੇ ਨੇ ਤੇ ਉੱਥੋਂ ਆਫੀਸਰ ਕੁਲਦੀਪ ਸ਼ਰਮਾ ਨੂੰ ਆਪਣੀ ਰਿਪੋਰਟ ਦਰਜ ਕਰਾਉਂਦੇ ਨੇ। ਉਹ ਉਹਨਾਂ ਨੂੰ ਦੱਸਦੇ ਨੇ ਕਿ ਅਸੀਂ ਪਿਛਲੀ ਰਾਤ ਘਰ ਦੇ ਵਿੱਚ ਜਦੋਂ ਰਾਤ ਦਾ ਖਾਣਾ ਖਾ ਕੇ ਸਾਰੇ ਆਪਣੀ ਆਪਣੀ ਜਗ੍ਹਾ ਤੇ ਸੌਂ ਗਏ ਤੇ ਫਿਰ ਜਦੋਂ ਮੈਂ ਸਵੇਰੇ ਉੱਠ ਕੇ ਦੇਖਿਆ ਤਾਂ ਜੋ ਮਾਇਆ ਸੀ, ਉਸ ਦਾ ਕਿਸੇ ਨੇ ਗਲਾ ਕੱਟਿਆ ਹੋਇਆ ਸੀ ਤੇ ਉਹ ਆਪਣੇ ਮੰਜੇ ਦੇ ਉੱਤੇ ਪਈ ਸੀ। ਤਾਂ ਹੁਣ ਇਹ ਦੇਖ ਕੇ ਜੋ ਆਫੀਸਰ ਸੀ, ਉਹ ਆਪਣੀ ਤਫਤੀਸ਼ ਕਰਦੇ ਨੇ, ਪੁੱਛਗਿੱਛ ਕਰਦੇ ਨੇ। ਤਾਂ ਫਿਰ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਰਾਤ ਇਹਨਾਂ ਨੇ ਘਰ ਦੇ ਵਿੱਚ ਜੋ ਮਾਇਆ ਸੀ ਤੇ ਇਸ ਦੀ ਲੜਕੀ ਸੁਮਿਸ਼ਟਾ ਤੇ ਸਤਪਾਲ ਤੇ ਇਹਨਾਂ ਦਾ ਇੱਕ ਬੇਟਾ ਸੰਦੀਪ ਘਰ ਦੇ ਵਿੱਚ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਆਪਣੇ ਐਕਸ਼ਨ ਦੇ ਵਿੱਚ ਲੱਗ ਜਾਂਦੇ ਨੇ। ਉਹ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੇ ਨੇ ਤੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਆ। ਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਹੀ ਆਉਂਦਾ ਕਿ ਕਿਸੇ ਤੇਜ਼ ਧਾਰ ਹਥਿਆਰ ਦੇ ਨਾਲ ਇਸ ਦਾ ਗਲਾ ਕੱਟਿਆ ਗਿਆ ਸੀ, ਇਸ ਦੇ ਨਾਲ ਹੀ ਇਸ ਨੂੰ ਮਾਰਿਆ ਗਿਆ ਸੀ। ਹੁਣ ਪੁਲਿਸ ਛਾਣਬੀਣ ਦੇ ਵਿੱਚ ਲੱਗ ਜਾਂਦੀ ਹੈ। ਉਹ ਹੋਰ ਲੋਕਾਂ ਤੋਂ ਵੀ ਪੁੱਛਗਿੱਛ ਕਰਦੇ ਨੇ ਤੇ ਫਿਰ ਉਹਨਾਂ ਨੂੰ ਇੱਕ ਇਹ ਸੂਤਰ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਇਹਨਾਂ ਦੇ ਗੁਆਂਢ ਦਾ ਜੋ ਲੜਕਾ ਸੁਧੀਰ ਹੈ, ਇਹ ਜਿਸ ਦਿਨ ਇਸ ਮਾਇਆ ਦਾ ਕਤਲ ਹੋਇਆ ਸੀ, ਉਸ ਤੋਂ ਇੱਕ ਹਫ਼ਤਾ ਇਹ ਕਿਤੇ ਨਹੀਂ ਦਿਖਿਆ ਤੇ ਜਦੋਂ ਇੱਕ ਹਫ਼ਤਾ ਨਿਕਲਿਆ ਤਾਂ ਫਿਰ ਇਹ ਵਾਪਸ ਫੇਰ ਆਪਣੇ ਘਰ ਆ ਗਿਆ ਸੀ। ਤਾਂ ਹੁਣ ਜੋ ਪੁਲਿਸ ਵਾਲੇ ਸੀ, ਇਹ ਸੁਧੀਰ ਨੂੰ ਚੱਕਦੇ ਨੇ ਤੇ ਥਾਣੇ ਲੈ ਜਾਂਦੇ ਨੇ। ਇਹ ਉਸ ਤੋਂ ਪੁੱਛਗਿੱਛ ਕਰਦੇ ਨੇ। ਪਹਿਲਾਂ ਤਾਂ ਸੁਧੀਰ ਨਹੀਂ ਮੰਨਦਾ, ਫਿਰ ਜਦੋਂ ਸਖਤੀ ਦੇ ਨਾਲ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਉਹ ਅੱਗੇ ਕਹਾਣੀ ਦੱਸਦਾ ਆ। ਜੋ ਕਹਾਣੀ ਦੱਸਦਾ ਆ ਤਾਂ ਇਹ ਸੁਣ ਕੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਤੇ ਉਹ ਦੱਸਦਾ ਆ ਕਿ ਮੈਂ ਤੇ ਸੁਮਿਸ਼ਟਾ ਆਪਸ ਦੇ ਵਿੱਚ ਪਿਆਰ ਕਰਦੇ ਸੀ ਤੇ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਇਹਨਾਂ ਦੇ ਘਰਦਿਆਂ ਨੇ ਉਸ ਦਾ ਰਿਸ਼ਤਾ ਕਿਤੇ ਹੋਰ ਕਰ ਦਿੱਤਾ। ਅਸੀਂ ਇਸ ਦਾ ਵਿਆਹ ਰੋਕਣ ਦੇ ਲਈ ਬਹੁਤ ਹੀ ਯਤਨ ਕੀਤੇ, ਬਹੁਤ ਹੀ ਜ਼ੋਰ ਲਾਇਆ, ਪਰ ਸਾਡਾ ਕੋਈ ਵੀ ਵੱਸ ਨਹੀਂ ਚੱਲਿਆ ਤੇ ਇਸ ਦਾ ਵਿਆਹ ਹੋ ਰਿਹਾ ਸੀ। ਅਸੀਂ ਕਿਸੇ ਨਾ ਕਿਸੇ ਤਰੀਕੇ ਇਹ ਵਿਆਹ ਤੁੜਵਾਉਣਾ ਚਾਹੁੰਦੇ ਸੀ, ਰਿਸ਼ਤਾ ਤੁੜਵਾਉਣਾ ਚਾਹੁੰਦੇ ਸੀ। ਤੇ ਫਿਰ ਸੁਮਿਸ਼ਟਾ ਤੇ ਇਸਨੇ ਪਲਾਨ ਬਣਾਇਆ ਕਿ ਕਿਉਂ ਨਾ ਇਸ ਤਰ੍ਹਾਂ ਕਰੀਏ ਕਿ ਜੇ ਘਰ ਦੇ ਵਿੱਚ ਕੋਈ ਅਣਹੋਣੀ ਹੋ ਜਾਵੇ ਤਾਂ ਫਿਰ ਇਹ ਵਿਆਹ ਨਹੀਂ ਹੋਵੇਗਾ, ਰੁਕ ਜਾਵੇਗਾ। ਤਾਂ ਫਿਰ ਇਹ ਸੋਚਦੇ ਨੇ ਕਿ ਕਿਉਂ ਨਾ ਜੋ ਇਸ ਦੀ ਮਾਂ ਇਹਨਾਂ ਦੇ ਰਾਹ ਦੇ ਵਿੱਚ ਰੋੜਾ ਬਣ ਰਹੀ ਸੀ, ਉਸ ਨੂੰ ਹੀ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਤੇ ਫਿਰ ਜੋ ਸੁਮਿਸ਼ਟਾ ਸੀ, ਉਹ ਕਹਿੰਦੀ ਹੈ ਕਿ ਜੇ ਮਾਂ ਨਹੀਂ ਰਹੇਗੀ ਤਾਂ ਮੈਂ ਆਪਣੇ ਭਰਾ ਤੇ ਆਪਣੇ ਪਿਤਾ ਨੂੰ ਮਨਾ ਲਵਾਂਗੀ ਤੇ ਉਹ ਆਪਣਾ ਵਿਆਹ ਕਰ ਦੇਣਗੇ। ਤਾਂ ਫਿਰ ਇਹ ਪਲਾਨ ਦੇ ਮੁਤਾਬਕ ਹੀ ਕੀ ਕਰਦੇ ਨੇ ਕਿ ਜੋ ਸੁਧੀਰ ਸੀ, ਉਹ ਹੀ ਸੁਮਿਸ਼ਟਾ ਨੂੰ ਨਸ਼ੇ ਦੀਆਂ ਗੋਲੀਆਂ ਘਰੇ ਦੇ ਕੇ ਆਉਂਦਾ ਸੀ। ਹੁਣ ਸੁਮਿਸ਼ਟਾ ਕੀ ਕਰਦੀ ਹੈ ਕਿ ਇਹ ਨਸ਼ੇ ਦੀਆਂ ਗੋਲੀਆਂ ਰਾਤ ਦੇ ਖਾਣੇ ਦੇ ਵਿੱਚ ਪਾ ਦਿੰਦੀ ਹੈ ਤੇ ਜਦੋਂ ਸਾਰੇ ਖਾਣਾ ਖਾਂਦੇ ਨੇ ਤਾਂ ਫਿਰ ਉਹ ਗੂੜ੍ਹੀ ਨੀਂਦ ਦੇ ਵਿੱਚ ਸੌਂ ਜਾਂਦੇ ਨੇ। ਤੇ ਫਿਰ ਰਾਤ ਨੂੰ ਲਗਭਗ 2 ਵਜੇ ਦੇ ਕਰੀਬ ਸੁਧੀਰ ਜੋ ਸੀ, ਇਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਹ ਆਉਣ ਲੱਗੇ ਜੋ ਉਹ ਪਸ਼ੂਆਂ ਦੀ ਚੰਮ ਲਾਹੁਣ ਦਾ ਕੰਮ ਕਰਦਾ ਸੀ ਤੇ ਉਹ ਜੋ ਉੱਥੇ ਚਾਕੂ ਵਰਤਦਾ ਸੀ, ਉਹ ਨਾਲ ਲੈ ਕੇ ਆਉਂਦਾ ਹੈ। ਤੇ ਫਿਰ ਉਹ ਉੱਥੇ ਆ ਕੇ ਜੋ ਮਾਇਆ ਸੀ, ਉਸ ਦਾ ਗਲਾ ਕੱਟਦਾ ਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਤੇ ਫਿਰ ਉਹ ਉੱਥੋਂ ਚੋਰੀ ਚੋਰੀ ਉੱਥੋਂ ਹੀ ਕੰਧ ਟੱਪ ਕੇ ਫਰਾਰ ਹੋ ਜਾਂਦਾ ਆ। ਤੇ ਫਿਰ ਉਹ ਦੱਸਦਾ ਆ ਕਿ ਉਹ ਇੱਕ ਹਫ਼ਤਾ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਕੋਲ ਰਹਿੰਦਾ ਆ। ਤੇ ਫਿਰ ਉਹ ਜੋ ਸੁਮਿਸ਼ਟਾ ਸੀ, ਇਹੀ ਉਸ ਨੂੰ ਫੋਨ ਕਰਦੀ ਹੈ ਕਿ ਉਸ ਨੂੰ ਕਹਿੰਦੀ ਹੈ ਕਿ ਹੁਣ ਗੱਲ ਠੰਡੀ ਪੈ ਗਈ ਹੈ ਤੇ ਹੁਣ ਤੂੰ ਵਾਪਸ ਆ ਜਾ।
ਤੇ ਫਿਰ ਜਦੋਂ ਇਹ ਵਾਪਸ ਆਉਂਦਾ ਆ ਤਾਂ ਇਸ ਨੂੰ ਆਉਂਦੇ ਹੀ ਜੋ ਪੁਲਿਸ ਵਾਲੇ ਸੀ ਉਹ ਦਬੋਚ ਲੈਂਦੇ ਨੇ ਤੇ ਇਸ ਤੋਂ ਇਹ ਸਾਰਾ ਸੱਚ ਸੀ ਜੋ ਉਹ ਉਗਲਵਾ ਲੈਂਦੇ ਨੇ। ਤਾਂ ਫਿਰ ਇਸ ਤੋਂ ਬਾਅਦ ਜੋ ਸ਼ਰਮਿਸ਼ਠਾ ਸੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਇਸ ਤਰ੍ਹਾਂ ਇੱਕ ਜੋ ਲੜਕੀ ਸੀ ਇਸ ਤੋਂ ਆਪਣੀ ਜਵਾਨੀ ਸਾਂਭੀ ਨਹੀਂ ਗਈ ਤੇ ਇਸ ਨੇ ਆਪਣੀ ਹੀ ਜੋ ਮਾਂ ਸੀ ਉਸ ਨੂੰ ਕਤਲ ਕਰਵਾ ਦਿੱਤਾ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।